ਜੇ ਆਪਾਂ ਝੋਨੇ ਉੱਪਰ ਡੋਡੀ ਰੋਗ ਦੀ ਗੱਲ ਕਰੀਏ ਤਾਂ ਇਹਦੀ ਰੋਕਥਾਮ, ਇਹਦਾ ਕੀ ਆਪਾਂ ਹੱਲ ਕਰ ਸਕਦੇ ਆਂਗੇ ਅਤੇ ਇਹ ਪੈਂਦਾ ਕਿਉਂ ਹੈਗਾ, ਇਹ ਦੋ ਤਿੰਨ ਗੱਲਾਂ ਨੇਗੀਆਂ ਜਿਹੜੀਆਂ ਆਪਾਂ ਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਪੈਂਦਾ ਕਿਉਂ, ਕਿਉਂ ਪੈਂਦਾ ਅਤੇ ਕਿਵੇਂ ਪੈਂਦਾ ਹੈਗਾ। ਇਹ ਜਦੋਂ ਆਪਣਾ ਝੋਨਾ ਨਿਸਾਰੇ 'ਤੇ ਆਉਂਦਾ ਹੈਗਾ ਅਤੇ ਹਵਾ ਚੱਲਣ ਦੇ ਕਾਰਨ ਪੱਤੇ ਦਾ ਪੱਚ ਲੱਗ ਜਾਂਦਾ ਹੈਗਾ ਕੱਚੇ ਦਾਣੇ ਦੇ ਉੱਪਰ, ਉੱਥੇ ਉੱਲੀ ਰੋਗ ਫੰਗਸ ਪੈਦਾ ਹੋ ਜਾਂਦੀ ਹੈ, ਜਿਹਦੇ ਨਾਲ ਉੱਥੇ ਡੋਡੀ ਬਣਨਾ ਸਟਾਰਟ ਹੋ ਜਾਂਦਾ। ਅਤੇ ਇਹਦਾ ਹੱਲ ਹੱਲ ਇਹਦਾ ਜਾਂ ਇਹਦੀ ਰੋਕਥਾਮ ਜੇ ਆਪਾਂ ਕਹੀਏ ਵੀ ਆਪਾਂ ਜਦੋਂ ਡੋਡੀ ਪੈਣ ਤੋਂ ਬਾਅਦ ਆਪਾਂ ਕੋਈ ਸਪਰੇਅ ਕਰਾਂਗੇ ਜਾਂ ਕੋਪਰ ਕਰਾਂਗੇ ਜਾਂ ਕੁਛ ਵੀ ਆਉਂਦਾ ਉਹਦਾ ਕੋਈ ਹੱਲ ਨਹੀਂ ਹੈਗਾ। ਜਿੱਥੇ ਮਰਜ਼ੀ ਕੋਈ ਕੁਛ ਕਰੀ ਜਾਵੇ, ਉਹ ਰੋਗ ਜਾਂ ਆਪਣੇ ਡੋਡੀ ਰੋਗ ਹੈ, ਇਹਦੀ ਰੋਕਥਾਮ ਨਹੀਂ ਹੁੰਦੀ। ਪਰ ਜੇਕਰ ਇਹਦਾ ਹੱਲ ਕਿੱਥੇ ਹੈ? ਜੇਕਰ ਜਦੋਂ ਝੋਨਾ ਨਸਾਰੇ ਦੇ ਉੱਤੇ ਹੈ, ਉਦੋਂ ਆਪਾਂ ਜਦੋਂ ਸੁੰਡੀ ਵਾਲੀਆਂ ਸਪਰੇਹਾਂ ਕਰਦੇ ਹਾਂ, ਉਹਦੇ ਵਿੱਚ ਵਧੀਆ ਫੰਗੀਸਾਈਡ ਪਾਇਆ ਜਾਵੇ ਤਾਂ ਇਹਦਾ ਨੱਬੇ ਪਰਸੈਂਟ ਹੱਲ ਹੋ ਜਾਂਦਾ। ਕਿਉਂਕਿ ਜੇ ਕੋਈ ਮਾੜਾ ਮੋਟਾ ਪੱਚ ਲੱਗਿਆ ਹੁੰਦਾ ਤਾਂ ਉਹਨੂੰ ਫੰਗੀਸਾਈਡ ਦਵਾਈ ਉੱਥੇ ਉਹਦੀ ਫੰਗਸ ਨੂੰ ਕੰਟਰੋਲ ਕਰ ਲੈਂਦੀ ਹੈ ਅਤੇ ਇੱਕ ਦੂਜੇ ਤੋਂ ਇਹਨੂੰ ਗਾਹਾਂ ਨਹੀਂ ਅੱਗੇ ਵਧਣ ਦਿੰਦੀ। ਕਿਉਂਕਿ ਇਹ ਇਹੋ ਜਿਹਾ ਜੇਕਰ ਆਪਣੇ ਕੱਪੜਿਆਂ ਨਾਲ ਵੀ ਲੱਗ ਗਿਆ, ਜੇ ਆਪਾਂ ਗੇੜਾ ਦਿੰਦੇ ਹਾਂ ਤਾਂ ਵੀ ਅੱਗੇ ਵਧ ਜਾਣਾ ਇਹਨੇ, ਜੇ ਹਵਾ ਚੱਲੂਗੀ ਤਾਂ ਵੀ ਦੂਜੇ ਪੌਦੇ ਨਾਲ ਜੇ ਲੱਗ ਗਿਆ ਇੱਕ ਪੌਦਾ ਤਾਂ ਇਹ ਵਧ ਜਾਣਾ। ਪਰ ਇਹਦਾ ਪ੍ਰੋਪਰ ਹੱਲ ਇਹੀ ਹੈ ਵੀ ਜਦੋਂ ਝੋਨਾ ਪੰਜ ਚਾਰ ਪਰਸੈਂਟ ਨਿਸਰਦਾ ਹੈਗਾ ਅਤੇ ਪਾਈਪਾਂ 'ਚੋਂ ਬਾਹਰ ਆਉਂਦਾ ਹੈਗਾ, ਉਦੋਂ ਹੀ ਸਪਰੇਅ ਕਰੀ ਜਾਵੇ, ਇਹਦਾ ਪੱਕਾ ਹੱਲ ਉਦੋਂ ਹੈ। ਨਹੀਂ ਵਿੱਚ ਵੀਰ ਕੋਪਰ ਵਗੈਰਾ ਵੀ ਕਰੀ ਜਾਂਦੇ ਨੇ, ਉਹ ਦਾਣਿਆਂ 'ਤੇ ਦਾਗ ਪਾਉਂਦਾ ਗਾ ਕੋਪਰ ਅਤੇ ਉਹ ਵੀ ਨੁਕਸਾਨਦਾਇਕ ਹੈ, ਉਹਨੂੰ ਨਾ ਕਰੋ। ਜਦੋਂ ਨਿਸਾਰਾ ਹੁੰਦਾ ਹੈਗਾ ਝੋਨੇ ਦਾ ਪੰਜ ਚਾਰ ਪਰਸੈਂਟ, ਉਦੋਂ ਫੰਗੀਸਾਈਡ ਕਰ ਦਿਓ, ਇਹਦਾ ਹੱਲ ਹੈ। ਜਦੋਂ ਡੋਡੀ ਰੋਗ ਪੈ ਗਿਆ, ਇਹਦਾ ਕੋਈ ਹੱਲ ਨਹੀਂ ਬਈ। ਇਹ ਗੱਲ ਜ਼ਰੂਰ ਧਿਆਨ 'ਚ ਰੱਖ ਲਿਓ ਅਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।